ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Creative Cooking Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਰੈਸਪੀ ਨੂੰ ਦੇਖਣ ਲਈ ਲਾਸਟ ਤੱਕ ਬਣੇ ਰਹਿਣਾ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਲਏ ਆ ਜੀ ਮਟਰ, ਪਾਈਆ ਕੁ ਮਟਰ ਇਹ, ਗਾਜਰਾਂ ਲਈਆਂ ਹੈ। ਅੱਜ ਕੱਲ੍ਹ ਜਿਹੜੀਆਂ ਇਹ ਗਾਜਰਾਂ ਆਉਂਦੀਆਂ, ਇਹ ਰਸੀਲੀਆਂ ਨਹੀਂ ਹੁੰਦੀਆਂ ਜ਼ਿਆਦਾ। ਚਾਰ ਆਲੂ ਲਏ ਆ ਮੈਂ, ਚਾਰ ਪਿਆਜ਼ ਲੈ ਲਏ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਦੋ ਟਮਾਟਰ, ਅਦਰਕ ਲੈ ਲਾਂਗੇ ਆਪਾਂ, ਹਰੀ ਮਿਰਚ ਪਾਵਾਂਗੇ ਆਪਾਂ, ਲਾਲ ਮਿਰਚ ਮੈਂ ਯੂਜ਼ ਨਹੀਂ ਕਰਦੀ ਹੁੰਦੀ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਆਲੂ ਗਾਜਰਾਂ ਜਿਹੜੀਆਂ ਇਹ ਛਿੱਲ ਕੇ ਤਿਆਰ ਕਰ ਲਈਆਂ, ਧੋ ਕੇ ਰੱਖ ਲਈਆਂ ਸੀ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਾਂਗੇ। ਜਿਵੇਂ ਦੇ ਵੀ ਪੀਸ ਤੁਸੀਂ ਕੱਟਣਾ ਚਾਹੁੰਦੇ ਹੋ, ਵੱਡੇ ਛੋਟੇ, ਆਪਣੇ ਅਕੋਰਡਿੰਗ ਤੁਸੀਂ ਕੱਟ ਲਓ ਇਹਨਾਂ ਨੂੰ। ਸਾਰੇ ਆਲੂ ਆਪਾਂ ਨੇ ਕੱਟ ਲੈਣੇ ਆ ਚੰਗੇ ਤਰੀਕੇ ਨਾਲ। ਮੈਂ ਮੀਡੀਅਮ ਪੀਸ ਕੱਟਦੀ ਹੁੰਦੀ ਹਾਂ, ਜ਼ਿਆਦਾ ਮੋਟੇ ਨਹੀਂ ਅਤੇ ਜ਼ਿਆਦਾ ਬਹੁਤ ਜ਼ਿਆਦਾ ਬਰੀਕ ਵੀ ਨਹੀਂ। ਠੀਕ ਹੈ ਜੀ। I hope ਤੁਹਾਨੂੰ ਮੇਰੀ ਵੀਡੀਓਜ਼ ਜਿਹੜੀਆਂ ਪਸੰਦ ਆਉਂਦੀਆਂ ਹੋਣਗੀਆਂ। ਸਿਹਤ ਠੀਕ ਨਾ ਹੋਣ ਕਰਕੇ ਕਾਫੀ ਦਿਨਾਂ ਤੋਂ ਮੈਂ ਵੀਡੀਓ ਨਹੀਂ ਪਾ ਰਹੀ ਸੀਗੀ। ਕੋਈ ਵੀ ਨਿਊ ਰੈਸਪੀ ਜਿਹੜੀ ਹੈ ਅਪਲੋਡ ਨਹੀਂ ਕੀਤੀ। ਬਣੀਆਂ ਹੋਈਆਂ ਕਾਫੀ ਪਈਆਂ ਨੇ, ਪਰ ਆਪਾਂ ਅਪਲੋਡ ਨਹੀਂ ਕਰ ਪਾਏ। ਇਸੇ ਤਰੀਕੇ ਨਾਲ ਆਪਾਂ ਨੇ ਸਾਰੇ ਇਹ ਜਿਹੜੇ ਆਲੂ ਆ ਕਟਿੰਗ ਕਰ ਲਏ। ਇਹਨਾਂ ਨੂੰ ਆਪਾਂ ਕੱਢ ਲਾਂਗੇ ਅਲੱਗ ਭਾਂਡੇ 'ਚ। ਸਾਰੇ ਆਪਾਂ ਨੇ ਇਹ ਚੰਗੀ ਤਰ੍ਹਾਂ ਨਾਲ ਧੋ ਕੇ ਜਿਹੜੇ ਤਾਂ ਕੱਟ ਕਰੇ ਆ। ਇਸ ਤੋਂ ਬਾਅਦ ਆਪਾਂ ਗਾਜਰਾਂ ਲੈ ਲਾਂਗੇ। ਗਾਜਰਾਂ ਬਰੀਕ ਸੀਗੀਆਂ, ਤਾਂ ਕਰਕੇ ਮੈਂ ਇਹ ਰਾਊਂਡ ਰਾਊਂਡ ਪੀਸ ਇਸ ਤਰ੍ਹਾਂ ਹੀ ਕੱਟ ਲਏ। ਠੀਕ ਹੈ ਜੀ। ਜੇਕਰ ਮੋਟੀਆਂ ਹੋਣ ਤਾਂ ਆਪਾਂ ਇਹਨਾਂ ਨੂੰ ਵਿਚਾਲਿਓਂ ਚੀਰ ਕੇ ਵੀ ਕੱਟ ਸਕਦੇ ਹਾਂ। ਛੋਟੇ ਪੀਸ ਮੈਂ ਗਾਜਰਾਂ ਦੇ ਕੱਟੇ ਆ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਇਹ ਹਜੇ ਗਾਜਰਾਂ ਆ ਰਹੀਆਂ, ਇਹ ਜ਼ਿਆਦਾ ਹਾਰਡ ਹੈ, ਸੋਫਟ ਨਹੀਂ ਹੈਗੀਆਂ, ਜਲਦੀ ਨਹੀਂ ਪੱਕ ਕੇ ਤਿਆਰ ਹੁੰਦੀਆਂ ਇਹ, ਇਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ ਹੈ। ਜਿਹੜੀਆਂ ਅੱਗੇ ਜ਼ਿਆਦਾ ਸਰਦੀ 'ਚ ਗਾਜਰਾਂ ਆਉਣਗੀਆਂ, ਉਹ ਬਿਲਕੁਲ ਰਸੀਲੀਆਂ ਅਤੇ ਬਿਲਕੁਲ ਕੱਚੀਆਂ ਗਾਜਰਾਂ ਆਇਆ ਕਰਨਗੀਆਂ, ਉਹਨਾਂ ਨੂੰ ਬਣਨ 'ਚ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ। ਦੇਖੋ ਜੀ, ਸਾਰੀਆਂ ਆਪਾਂ ਇਸੇ ਤਰੀਕੇ ਨਾਲ ਕੱਟ ਲਾਂਗੇ। ਚੰਗੇ ਤਰੀਕੇ ਨਾਲ ਆਪਾਂ ਨੇ ਧੋ ਕੇ ਛਿੱਲ ਕੇ ਇਹ ਰੱਖੀਆਂ ਹੋਈਆਂ ਨੇ। ਜੇ ਚਾਹੋ ਤੁਸੀਂ ਦੁਬਾਰਾ ਵੀ ਇਹਨਾਂ ਨੂੰ ਇੱਕ ਵਾਰ ਵਾਸ਼ ਕਰ ਸਕਦੇ ਹੋ, ਹੱਥ ਨੂੰ ਬਚਾ ਕੇ, ਜੇਕਰ ਤੁਸੀਂ ਚੋਪਿੰਗ ਬੋਰਡ ਤੇ ਕਟਿੰਗ ਕਰ ਰਹੇ ਹੋ। ਬਿਲਕੁਲ ਚੰਗੇ ਤਰੀਕੇ ਨਾਲ ਆਪਾਂ ਨੇ ਇਸੇ ਤਰੀਕੇ ਨਾਲ ਸਾਰੀਆਂ ਗਾਜਰਾਂ ਆਪਾਂ ਕੱਟ ਕੇ ਤਿਆਰ ਕਰ ਲਾਂਗੇ ਜੀ। ਦੇਖੋ ਜੀ, ਇਹਨਾਂ ਨੂੰ ਵੀ ਆਪਾਂ ਆਲੂਆਂ ਦੇ ਨਾਲ ਹੀ ਕੱਟ ਕੇ ਰੱਖ ਲਾਂਗੇ।
ਲਓ ਜੀ, ਮਟਰ ਹੈ ਜਿਹੜੇ ਉਹ ਮੈਂ ਕੱਢ ਕੇ ਇੱਕ ਕੌਲੀ 'ਚ ਅਲੱਗ ਰੱਖ ਲਈ। ਉਸ ਤੋਂ ਬਾਅਦ ਜਿਹੜੇ ਪਿਆਜ਼, ਅਦਰਕ, ਹਰੀ ਮਿਰਚ ਤੇ ਟਮਾਟਰ ਆਪਣੇ, ਇਹ ਵੀ ਮੈਂ ਧੋ ਕੇ ਛਿੱਲ ਕੇ ਰੱਖੇ ਹੋਏ ਆ। ਇਹਨਾਂ ਨੂੰ ਹੁਣ ਆਪਾਂ ਚੌਪ ਕਰ ਲਾਂਗੇ, ਥੋੜ੍ਹੇ ਥੋੜ੍ਹੇ ਬੜੇ ਪੀਸ ਕੱਟ ਲਾਂਗੇ, ਕਿਉਂਕਿ ਆਪਾਂ ਇਹਨੂੰ ਬਾਅਦ 'ਚ ਚੌਪਰ 'ਚ ਪਾ ਕੇ ਚੌਪ ਕਰਨਾ ਹੈ। ਬਿਲਕੁਲ ਬਰੀਕ ਮਸਾਲਾ ਨਹੀਂ ਆਪਾਂ ਨੇ ਪੀਸਣਾ, ਬਲੈਂਡ ਨਹੀਂ ਕਰਨਾ, ਆਪਾਂ ਸਿਰਫ ਚੌਪ ਕਰਨਾ ਹੈ ਰਫਲੀ। ਦੇਖੋ, ਪਿਆਜ਼ ਦੇ ਜਿਹੜੇ ਟੁਕੜੇ ਇਹ ਮੈਂ ਥੋੜ੍ਹੇ ਜਿਹੇ ਮੋਟੇ ਮੋਟੇ ਹੀ ਕੱਟੇ ਆ। ਇਸੇ ਤਰੀਕੇ ਨਾਲ ਅਦਰਕ, ਹਰੀ ਮਿਰਚ, ਲਸਣ ਜੋ ਵੀ ਤੁਸੀਂ ਪਾਉਣਾ ਹੈ ਉਹ ਇਸੇ ਤਰ੍ਹਾਂ ਕੱਟ ਕੇ ਚੌਪ ਕਰਕੇ ਪਾ ਲਓ, ਕਿਉਂਕਿ ਆਪਾਂ ਨੇ ਇਹ ਸੁੱਕੀ ਸਬਜ਼ੀ ਬਣਾਉਣੀ ਹੈ। ਇਹਦੇ ਵਿੱਚ ਆਪਾਂ ਨੂੰ ਮਸਾਲਾ ਬਿਲਕੁਲ ਬਰੀਕ ਪੀਸਣ ਦੀ ਜ਼ਰੂਰਤ ਨਹੀਂ ਹੁੰਦੀ। ਇਸੇ ਤਰੀਕੇ ਨਾਲ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ। ਬਿਲਕੁਲ ਈਜ਼ੀ ਰੈਸਪੀ ਹੈ, ਬਿਲਕੁਲ ਟਾਈਮ ਨਹੀਂ ਲੱਗਦਾ ਇਹਨੂੰ ਬਣਨ ਲਈ। ਦੇਖੋ ਜੀ, ਪਿਆਜ਼ ਮੈਂ ਸਾਰੇ ਕੱਟ ਲਏ, ਚੌਪਰ 'ਚ ਪਾ ਲਏ ਆਪਾਂ ਨੇ। ਉਸ ਤੋਂ ਬਾਅਦ ਪਾ ਲਈਆਂ ਮੈਂ ਹਰੀਆਂ ਮਿਰਚਾਂ, ਦੇਖੋ ਧੋ ਕੇ ਰੱਖੀਆਂ ਹੋਈਆਂ ਇਹ ਹਰੀ ਮਿਰਚ ਪਾ ਲਈ ਆਪਾਂ ਨੇ। ਇਸ ਤੋਂ ਬਾਅਦ ਅਦਰਕ ਹੈ ਜਿਹੜਾ, ਇਹ ਵੀ ਛਿੱਲ ਕੇ ਧੋ ਕੇ ਮੈਂ ਰੱਖਿਆ ਹੋਇਆ, ਇਹਦੇ ਵੀ ਥੋੜ੍ਹੇ ਮੋਟੇ ਪੀਸ ਕੱਟ ਕੇ ਆਪਾਂ ਇਸੇ ਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਨਾਲ ਕੱਟ ਕੇ ਆਪਾਂ ਨੇ ਇਹ ਇਹ ਵੀ ਇਹਦੇ ਵਿੱਚ ਪਾ ਲੈਣਾ ਹੈ। ਇਸ ਤੋਂ ਬਾਅਦ ਆਪਾਂ ਜਿਹੜੇ ਟਮਾਟਰ ਹੈ ਇਹ ਵੀ ਆਪਾਂ ਨੇ ਮੋਟੇ-ਮੋਟੇ ਕੱਟ ਕੇ ਪਾ ਲੈਣੇ। ਬਿਲਕੁਲ ਇਹ ਪੱਕੇ ਹੋਏ ਟਮਾਟਰ ਸੀਗੇ, ਇਹਨਾਂ ਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਪੀਸਣ 'ਚ, ਬਿਲਕੁਲ ਚੰਗੇ ਤਰੀਕੇ ਨਾਲ ਇਹ ਪੀਸ ਹੋ ਜਾਣਗੇ। ਲਓ ਜੀ, ਆਪਾਂ ਨੇ ਇਹ ਸਾਰਾ ਮਸਾਲਾ ਜਿਹੜਾ ਚੌਪ ਕਰ ਲਿਆ। ਹੁਣ ਆਪਾਂ ਇਹਦਾ ਤੜਕਾ ਜਿਹੜਾ ਲਾਉਣਾ ਸ਼ੁਰੂ ਕਰਾਂਗੇ। ਗੈਸ ਔਨ ਕਰ ਲਿਆ। ਗੈਸ ਔਨ ਕਰਕੇ ਆਪਾਂ ਨੇ ਕੜਾਹੀ ਰੱਖ ਲਈ। ਕੜਾਹੀ 'ਚ ਹਲਕਾ ਜਿਹਾ ਪਾਣੀ ਸੀਗਾ, ਮੈਂ ਇਹਨੂੰ ਸਾਫ਼ ਕਰ ਲਿਆ ਚੰਗੇ ਤਰੀਕੇ ਨਾਲ ਸੁੱਕਾ ਕੱਪੜਾ ਫੇਰ ਕੇ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਰਿਫਾਈਂਡ ਪਾਇਆ। ਰਿਫਾਈਂਡ ਨੂੰ ਆਪਾਂ ਗਰਮ ਹੋਣ ਦੇਵਾਂਗੇ ਬਿਲਕੁਲ ਚੰਗੇ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਨੇ ਇੱਕ ਚਮਚ ਇਹਦੇ ਵਿੱਚ ਜ਼ੀਰੇ ਦਾ ਪਾ ਲਿਆ, ਸਾਬਤ ਜੀਰਾ ਪਾਇਆ। ਇਹਨੂੰ ਚੰਗੀ ਤਰ੍ਹਾਂ ਕਰੈਕਲ ਹੋਣ ਦੇਵਾਂਗੇ ਆਪਾਂ। ਦੇਖੋ, ਜਿਹੜੇ ਇਹ ਜੀਰਾ ਇਹ ਭੁੰਨ ਹੋਏਗਾ ਨਾ, ਤਾਂ ਇਹ ਜਿਹੜੀ ਇਹਦੀ ਝੱਗ ਹੈ ਇਹ ਬਿਲਕੁਲ ਖਤਮ ਹੋ ਜਾਏਗੀ, ਤੇਲ ਦੇ ਵਿੱਚ ਹੋਈ ਸੀਗੀ ਜਿਹੜੀ। ਉਸ ਤੋਂ ਬਾਅਦ ਆਪਾਂ ਮਸਾਲਾ ਪਾਵਾਂਗੇ। ਮਸਾਲਾ ਜਿਹੜਾ ਆਪਾਂ ਨੇ ਪਾ ਲਿਆ, ਇਹਨੂੰ ਵੀ ਆਪਾਂ ਹਿਲਾਉਂਦੇ ਰਹਾਂਗੇ, ਭੁੰਨ ਲੈਣਾ ਇਹਨੂੰ ਚੰਗੀ ਤਰੀਕੇ ਨਾਲ। ਮਿਕਸ ਕਰ ਲਿਆ ਆਪਾਂ ਨੇ ਇੱਕ ਵਾਰੀ ਇਹਨੂੰ। ਮਿਕਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਹਿਲਾਉਂਦੇ ਰਹਾਂਗੇ। ਗੈਸ ਦੀ ਫਲੇਮ ਜਿਹੜੀ ਆਪਣੀ ਫੁੱਲ ਹੈ।
ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਹਿਲਾਉਂਦੇ ਹੀ ਰਹਿਣਾ, ਠੀਕ ਹੈ, ਨਹੀਂ ਤਾਂ ਇਹ ਨੀਚੇ ਲੱਗ ਜਾਏਗਾ ਕਿਉਂਕਿ ਅਦਰਕ ਹੈ ਇਹਦੇ ਵਿੱਚ। ਹੁਣ ਆਪਾਂ ਇਹਦੇ ਉੱਤੇ ਢੱਕਣ ਲਾ ਲਿਆ। ਪੰਜ ਕੁ ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਢੱਕਣ ਲਾ ਕੇ ਪਕਾ ਲਾਂਗੇ। ਭਾਫ 'ਚ ਜਲਦੀ ਪੱਕ ਜਾਂਦਾ ਹੈ ਮਸਾਲਾ। ਮਿਕਸ ਕਰ ਲਾਂਗੇ, ਦੇਖੋ। ਇਸ ਤੋਂ ਬਾਅਦ ਆਪਾਂ ਫੇਰ ਤੋਂ ਦੁਬਾਰਾ ਇਹਦਾ ਜਿਹੜਾ ਢੱਕਣ ਹੈ ਉਹ ਲਾ ਕੇ ਫੇਰ ਪਕਾ ਲਾਂਗੇ ਪੰਜ ਮਿੰਟ ਲਈ। ਮਸਾਲਾ ਹੈ ਜਿਹੜਾ, ਇਹਨੂੰ ਆਪਾਂ ਭੁੰਨਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਅਦਰਕ ਦਾ ਵੀ ਕੱਚੇਪਨ ਦਾ ਟੇਸਟ ਹੁੰਦਾ ਜਿਹੜਾ, ਉਹ ਵੀ ਕਈਆਂ ਨੂੰ ਪਸੰਦ ਨਹੀਂ ਹੁੰਦਾ। ਜੇਕਰ ਮਸਾਲਾ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ, ਫਿਰ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਦੇਖੋ, ਢੱਕਣ ਖੋਲ੍ਹ ਕੇ ਆਪਾਂ ਨੇ ਦੇਖ ਲਿਆ, ਮਸਾਲਾ ਜਿਹੜਾ ਆਪਣਾ ਬਿਲਕੁਲ ਪੱਕ ਕੇ ਤਿਆਰ ਹੈ। ਪਾਣੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਰਿਹਾ, ਡਰਾਈ ਹੋ ਗਿਆ ਬਿਲਕੁਲ। ਚੰਗੇ ਤਰੀਕੇ ਨਾਲ ਆਪਾਂ ਇਹਨੂੰ ਇੱਕ ਵਾਰੀ ਮਿਕਸ ਕਰ ਲੈਣਾ ਹੈ, ਭੁੰਨਦੇ ਰਹਿਣਾ ਇਹਨੂੰ ਚੰਗੇ ਤਰੀਕੇ ਨਾਲ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਵਾਂਗੇ। ਥੋੜ੍ਹਾ ਜਿਹਾ ਮਤਲਬ ਆਪਾਂ ਨੇ ਜਿੰਨਾ ਕੁ ਸਬਜ਼ੀ ਦੇ ਵਿੱਚ ਪਾਉਣਾ ਹੈ, ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਜਿਹੜਾ ਲੂਣ ਹੈ ਉਹ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ ਹੈ। ਤੁਸੀਂ ਆਪਣੀ ਸਬਜ਼ੀ ਦੇਖ ਕੇ ਉਸੇ ਅਕੋਰਡਿੰਗ ਪਾਇਓ। ਮੈਂ ਡੇਢ ਚਮਚ ਇੱਥੇ ਲੂਣ ਦਾ ਪਾਇਆ ਹੈ। ਹੁਣ ਆਪਾਂ ਇਹਨੂੰ ਮਿਕਸ ਕਰਕੇ ਇੱਕ ਵਾਰੀ ਛੱਡ ਦਾਂਗੇ। ਦੇਖੋ, ਲੂਣ ਪਾਉਣ ਨਾਲ ਇਹ ਇਹਦੇ ਵਿੱਚ ਪਾਣੀ ਹੈ ਜਿਹੜਾ ਦੁਬਾਰਾ ਤੋਂ ਫੇਰ ਆ ਗਿਆ। ਮਸਾਲੇ ਨੇ ਜਿਹੜਾ ਪਾਣੀ ਛੱਡ ਤੇ ਆਪਣਾ। ਹੁਣ ਫੇਰ ਆਪਾਂ ਇਹਨੂੰ ਦੋ ਕੁ ਮਿੰਟ ਪਕਾਉਂਦੇ ਰਹਾਂਗੇ। ਇਸੇ ਤਰੀਕੇ ਨਾਲ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨਣਾ ਹੈ ਮਸਾਲੇ ਨੂੰ, ਤਾਂ ਹੀ ਆਪਣੀ ਸਬਜ਼ੀ ਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ ਜੀ। ਦੁਬਾਰਾ ਤੋਂ ਫੇਰ ਆਪਾਂ ਇਹਨੂੰ ਇੱਕ ਵਾਰ ਮਿਕਸ ਕਰ ਲਾਂਗੇ, ਚੰਗੇ ਤਰੀਕੇ ਨਾਲ ਹਿਲਾ ਦਾਂਗੇ। ਅਦਰਕ ਦੀ ਵਜ੍ਹਾ ਨਾਲ ਇਹ ਮਸਾਲਾ ਬਹੁਤ ਜਲਦੀ ਨੀਚੇ ਲੱਗ ਜਾਂਦਾ ਹੈ। ਹੁਣ ਆਪਾਂ ਨੇ ਹਲਦੀ ਪਾ ਲਈ। ਮੈਂ ਇੱਕ ਚਮਚ ਇਹਦੇ ਵਿੱਚ ਹਲਦੀ ਦਾ ਪਾਇਆ। ਇਹਨੂੰ ਵੀ ਆਪਾਂ ਮਿਕਸ ਕਰਕੇ ਭੁੰਨ ਲਾਂਗੇ ਇੱਕ ਤੋਂ ਦੋ ਮਿੰਟ। ਮਸਾਲਾ ਆਪਣਾ ਚੰਗੀ ਤਰ੍ਹਾਂ ਨਾਲ ਭੁੰਨਿਆ ਹੋਏਗਾ ਤਾਂ ਸਬਜ਼ੀ ਦਾ ਟੇਸਟ ਹੈ ਜਿਹੜਾ ਉਹ ਬਹੁਤ ਵਧੀਆ ਆਏਗਾ, ਨਾਲੇ ਕਲਰ ਜਿਹੜਾ ਉਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਏਗਾ। ਦੇਖੋ, ਤੁਹਾਨੂੰ ਦੇਖਣ 'ਚ ਪਤਾ ਲੱਗ ਰਿਹਾ ਹੋਣਾ, ਮਸਾਲਾ ਜਿਹੜਾ ਆਪਣਾ ਬਿਲਕੁਲ ਚੰਗੇ ਤਰੀਕੇ ਨਾਲ ਭੁੰਨਿਆ ਗਿਆ। ਤੇਲ ਜਿਹੜਾ ਆਪਾਂ ਨੇ ਪਾਇਆ ਸੀਗਾ ਉਹ ਬਿਲਕੁਲ ਸੈਪਰੇਟ ਹੋ ਗਿਆ। ਇਹਦਾ ਮਤਲਬ ਇਹ ਹੈ ਕਿ ਆਪਣਾ ਮਸਾਲਾ ਭੁੰਨਿਆ ਗਿਆ। ਹੁਣ ਆਪਾਂ ਹਰੇ ਮਟਰ ਜਿਹੜੇ ਕੱਚੇ ਲਏ ਆ, ਇਹਨਾਂ ਨੂੰ ਆਪਾਂ ਵਿੱਚ ਪਾ ਕੇ ਮਿਕਸ ਕਰ ਦਾਂਗੇ। ਮਟਰ ਪਹਿਲਾਂ ਪਕਾਉਣ ਦਾ ਮਤਲਬ ਇਹ ਹੈ ਕਿਉਂਕਿ ਅੱਜ ਕੱਲ੍ਹ ਜਿਹੜੇ ਮਟਰ ਆ ਰਹੇ ਆ, ਇਹ ਮਟਰ ਥੋੜ੍ਹੇ ਜਿਹੇ ਹਾਰਡ ਹੁੰਦੇ ਆ, ਪੱਕਣ 'ਚ ਥੋੜ੍ਹਾ ਟਾਈਮ ਲੈਂਦੇ ਆ। ਇਹਦੇ ਵਿੱਚ ਆਪਾਂ ਹੁਣ ਥੋੜ੍ਹਾ ਪਾਣੀ ਪਾ ਦਾਂਗੇ। ਅੱਧਾ ਕੁ ਗਲਾਸ ਪਾਣੀ ਦਾ ਪਾ ਕੇ ਮਿਕਸ ਕਰਕੇ ਆਪਾਂ ਦੇਖੋ ਮਿਕਸ ਕਰ ਲਿਆ ਆਪਾਂ ਨੇ। ਹੁਣ ਇਹਨੂੰ ਆਪਾਂ ਢੱਕ ਦਾਂਗੇ। ਢੱਕ ਕੇ ਪਕਾਵਾਂਗੇ ਆਪਾਂ ਦੋ ਤੋਂ ਤਿੰਨ ਮਿੰਟ।
ਦੋ ਤੋਂ ਤਿੰਨ ਮਿੰਟ ਆਪਾਂ ਇਹਨੂੰ ਢੱਕ ਕੇ ਪਕਾਉਣਾ ਹੈ ਚੰਗੇ ਤਰੀਕੇ ਨਾਲ। ਢੱਕਣ ਖੋਲ੍ਹ ਕੇ ਆਪਾਂ ਦੋ ਮਿੰਟ ਬਾਅਦ ਦੇਖ ਲੈਂਦੇ ਹਾਂ। ਅਜੇ ਜਿਹੜਾ ਆਪਣਾ ਇਹਨਾਂ ਦੇ ਵਿੱਚ ਆਪਾਂ ਪਾਣੀ ਪਾਇਆ ਸੀਗਾ, ਉਹ ਹਲੇ ਇਸ ਤਰ੍ਹਾਂ ਹੀ ਪਿਆ ਹੈ। ਇੱਕ ਵਾਰ ਇਹਨੂੰ ਆਪਾਂ ਮਿਕਸ ਕਰ ਦਾਂਗੇ। ਚੰਗੇ ਤਰੀਕੇ ਨਾਲ ਮਿਕਸ ਕਰਨਾ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਫੇਰ ਢੱਕਾਂਗੇ। ਖੁੱਲ੍ਹੇ ਭਾਂਡੇ ਦੀ ਸਬਜ਼ੀ ਆਪਾਂ ਬਣਾਉਂਦੇ ਹਾਂ ਜਦੋਂ ਵੀ, ਢੱਕਣ ਲਾ ਕੇ ਪਕਾਉਣੀ ਚਾਹੀਦੀ ਹੈ, ਛੇਤੀ ਬਣ ਜਾਂਦੀ ਹੈ। ਕੁੱਕਰ 'ਚ ਵੈਸੇ ਸਭ ਤੋਂ ਬੈਸਟ ਹੈ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਢੱਕਣ ਲਾ ਕੇ ਆਪਾਂ ਦੋ ਤਿੰਨ ਮਿੰਟ ਫੇਰ ਪਕਾ ਲਿਆ। ਹੁਣ ਆਪਣਾ ਜਿਹੜਾ ਮਸਾਲਾ ਹੈ ਬਿਲਕੁਲ ਡਰਾਈ ਹੋ ਗਿਆ, ਜਿਹੜਾ ਇਹਦੇ ਵਿੱਚ ਪਾਣੀ ਸੀਗਾ ਉਹ ਬਿਲਕੁਲ ਸੁੱਕ ਗਿਆ। ਗੈਸ ਦੀ ਫਲੇਮ ਆਪਾਂ ਨੇ ਹੁਣ ਘੱਟ ਕਰਤੀ। ਹੁਣ ਆਪਾਂ ਜਿਹੜਾ ਬਾਕੀ ਮਸਾਲੇ ਉਹ ਪਾ ਦਾਂਗੇ। ਇਹ ਮੈਂ ਲਿਆ ਧਨੀਆ ਪਾਊਡਰ, ਇੱਕ ਚਮਚ ਮੈਂ ਧਨੀਆ ਪਾਊਡਰ ਪਾਇਆ ਹੈ। ਇੱਕ ਚਮਚ ਹੀ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਇਆ। ਥੋੜ੍ਹਾ ਜਿਹਾ ਆਪਾਂ ਨੇ ਅਮਚੂਰ, ਅੱਧਾ ਕੁ ਚਮਚ ਅਮਚੂਰ ਪਾਊਡਰ ਦਾ ਪਾ ਲਿਆ, ਕਿਉਂਕਿ ਗਾਜਰਾਂ ਦੀ ਸਬਜ਼ੀ ਹੈ ਜਿਹੜੀ ਉਹ ਮਿੱਠੀ ਉਹ ਬਣਦੀ ਹੈ, ਥੋੜ੍ਹੀ ਖੱਟੀ ਮਿੱਠੀ ਬਣੇ, ਟੇਸਟੀ ਮਸਾਲੇਦਾਰ, ਤਾਂ ਕਰਕੇ ਆਪਾਂ ਅਮਚੂਰ ਪਾਇਆ। ਇਹਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਤਾਂ ਕਿ ਜਿਹੜਾ ਆਪਾਂ ਨੇ ਮਸਾਲਾ ਪਾਇਆ ਉਹ ਜਲੇ ਨਾ ਅਤੇ ਚੰਗੀ ਤਰ੍ਹਾਂ ਨਾਲ ਭੁੰਨਿਆ ਜਾਵੇ। ਬਿਲਕੁਲ ਚੰਗੇ ਤਰੀਕੇ ਨਾਲ ਇਹਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਜਿਹੜੀਆਂ ਆਪਾਂ ਨੇ ਆਲੂ ਅਤੇ ਗਾਜਰਾਂ ਕੱਟ ਕੇ ਰੱਖੀਆਂ ਹੋਈਆਂ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਸਾਰੀ ਸਬਜ਼ੀ ਆਪਾਂ ਨੇ ਵਿੱਚ ਪਾ ਦੇਣੀ ਹੈ ਅਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਸਾਰਾ ਮਸਾਲਾ ਜਿਹੜਾ ਕੋਟ ਹੋ ਜਾਏ ਸਬਜ਼ੀ ਦੇ ਨਾਲ। ਬਿਲਕੁਲ ਚੰਗੇ ਤਰੀਕੇ ਨਾਲ ਆਪਾਂ ਨੇ ਮਿਕਸ ਕਰ ਦੇਣਾ ਹੈ, ਤਾਂ ਕਿ ਜਿਹੜਾ ਲੂਣ ਮਿਰਚ ਮਸਾਲਾ ਆਪਾਂ ਨੇ ਪਾਇਆ ਹੈ ਉਹ ਪੂਰੀ ਸਬਜ਼ੀ 'ਚ ਇਕੁਅਲ ਹੀ ਜਿਹੜਾ ਹੈ ਲੱਗ ਜੇ। ਬਿਲਕੁਲ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰਦੇ ਰਹਾਂਗੇ। ਦੇਖੋ ਜੀ, ਸਬਜ਼ੀ ਆਪਾਂ ਨੇ ਜਿਹੜੀ ਇਹ ਮਿਕਸ ਕਰ ਲਈ। ਇਹਦੇ ਵਿੱਚ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਜਿਹੜਾ ਹੋਰ ਪਾ ਦਾਂਗੇ। ਇਹ ਪੂਰੀ ਸਬਜ਼ੀ ਬਣਾਉਣ ਲਈ ਆਪਾਂ ਨੇ ਡੇਢ ਕੁ ਗਲਾਸ ਪਾਣੀ ਦਾ ਲਿਆ ਹੈ, ਪਰ ਸਬਜ਼ੀ ਜਿਹੜੀ ਆਪਣੀ ਬਿਲਕੁਲ ਚੰਗੀ ਬਣ ਕੇ ਤਿਆਰ ਹੋਊਗੀ। ਦੇਖੋ ਤੁਸੀਂ, ਢੱਕਣ ਲਾ ਦੇਣਾ ਹੈ। ਗੈਸ ਦੀ ਫਲੇਮ ਆਪਾਂ ਨੇ ਫੁੱਲ ਕਰ ਲਈ। ਪੰਜ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਾਂਗੇ ਇੱਕ ਵਾਰੀ। ਦੇਖੋ, ਦੇਖਣ ਨੂੰ ਆਪਾਂ ਨੂੰ ਲੱਗਦਾ ਹੈ ਕਿ ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਪਰ ਥੋੜ੍ਹਾ ਜਿਹਾ ਆਪਾਂ ਇਹਦਾ ਜਿਹੜਾ ਪੀਸ ਹੈ ਗਾਜਰਾਂ ਦਾ ਔਰ ਮਟਰ ਦਾ, ਉਹਨੂੰ ਇੱਕ ਵਾਰ ਆਪਾਂ ਦਬਾ ਕੇ ਦੇਖ ਲਾਂਗੇ ਕਿ ਆਪਣੀ ਜਿਹੜੀ ਸਬਜ਼ੀ ਹੈ ਉਹ ਪੱਕੀ ਹੈ ਜਾਂ ਨਹੀਂ। ਦੇਖੋ, ਆਲੂ ਬਣ ਗਏ, ਗਾਜਰ ਹੈ ਜਿਹੜੀ ਉਹ ਥੋੜ੍ਹੀ ਹਾਰਡ ਹੈ ਹਲੇ।
ਚੰਗੀ ਤਰ੍ਹਾਂ ਨਾਲ ਆਪਾਂ ਨੇ ਇੱਕ ਵਾਰ ਇਹਨੂੰ ਹਿਲਾ ਲੈਣਾ ਹੈ। ਉਸ ਤੋਂ ਬਾਅਦ ਇਹਦਾ ਢੱਕਣ ਲਾ ਕੇ ਆਪਾਂ ਫੇਰ ਪਕਾਵਾਂਗੇ। ਲੋ ਫਲੇਮ ਕਰ ਲਈ ਦੁਬਾਰਾ ਤੋਂ ਆਪਾਂ ਨੇ। ਦੋ ਤੋਂ ਤਿੰਨ ਮਿੰਟ ਆਪਾਂ ਪੱਕਣ ਤੋਂ ਬਾਅਦ ਇਹਨੂੰ ਫੇਰ ਦੇਖਾਂਗੇ। ਚੰਗੇ ਤਰੀਕੇ ਨਾਲ ਆਪਾਂ ਨੇ ਮਿਕਸ ਕਰਦੇ ਰਹਿਣਾ ਹੈ। ਦੇਖੋ, ਥੋੜਾ ਥੋੜਾ ਇਹਦੇ ਵਿੱਚ ਆਪਾਂ ਨੂੰ ਜਿਹੜਾ ਪਾਣੀ ਹੈ ਉਹ ਲੱਗ ਰਿਹਾ ਹੈ ਹਜੇ। ਆਪਾਂ ਦੋ ਤੋਂ ਤਿੰਨ ਮਿੰਟ ਇਹਨੂੰ ਹੋਰ ਪਕਾਵਾਂਗੇ ਚੰਗੇ ਤਰੀਕੇ ਨਾਲ। ਉਸ ਤੋਂ ਬਾਅਦ ਜਿਹੜੀ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਜਾਏਗੀ। ਹਲੇ ਜਿਹੜੇ ਇਹ ਪੀਸ ਹੈ ਇਹਦੇ ਥੋੜੇ ਹਾਰਡ ਹੈ। ਵੈਸੇ ਟਰਾਈ ਕਰਿਓ ਜੇਕਰ ਤੁਸੀਂ ਕੁੱਕਰ 'ਚ ਬਣਾ ਸਕੋ, ਇੰਨਾ ਟਾਈਮ ਨਹੀਂ ਲੱਗਦਾ। ਮੈਂ ਥੋੜ੍ਹੀ ਜਿਹੀ ਇਹ ਖੁੱਲੀ ਬਣਾਈ ਹੈ ਤਾਂ ਇਹ ਵਧੀਆ ਬਣੀ ਹੈ। ਕੁੱਕਰ 'ਚ ਵੈਸੇ ਜਲਦੀ ਬਣ ਜਾਂਦੀ ਹੈ, ਪਰ ਟੇਸਟ ਇਹ ਵਾਲਾ ਨਹੀਂ ਆਊਗਾ। ਦੋ ਤੋਂ ਤਿੰਨ ਮਿੰਟ ਪਕਾਉਣ ਤੋਂ ਬਾਅਦ ਦੇਖੋ, ਸਬਜ਼ੀ ਜਿਹੜੀ ਆਪਣੀ ਹੈ ਬਿਲਕੁਲ ਬਣ ਕੇ ਤਿਆਰ ਹੋ ਗਈ। ਮਿਕਸ ਕਰ ਲੈਣਾ ਹੈ ਚੰਗੇ ਤਰੀਕੇ ਨਾਲ। ਦੇਖੋ, ਬਿਲਕੁਲ ਪੱਕ ਗਈ। ਹੁਣ ਪੀਸ ਜਿਹੜੇ ਆਪਣੇ ਸੌਫਟ ਹੋ ਗਏ ਇਹ ਸਬਜ਼ੀ ਦੇ। ਖਿਲੀ ਖਿਲੀ ਇਹ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਬਿਲਕੁਲ ਇਹ ਜਿਸ ਤਰ੍ਹਾਂ ਗਲ ਜਾਂਦੀ ਹੈ ਉਸ ਤਰ੍ਹਾਂ ਨਹੀਂ ਬਣੀ, ਕੱਲਾ ਕੱਲਾ ਪੀਸ ਆਪਾਂ ਨੂੰ ਸਾਰਾ ਦਿਖ ਰਿਹਾ ਹੈ। ਤੁਹਾਨੂੰ ਮੈਂ ਨੇੜੇ ਤੋਂ ਦਿਖਾਉਂਦੀ ਹਾਂ। ਦੇਖੋ ਜੀ, ਸਬਜ਼ੀ ਆਪਣੀ ਬਹੁਤ ਟੇਸਟੀ ਬਣ ਕੇ ਤਿਆਰ ਹੈ। ਇਸੇ ਤਰੀਕੇ ਨਾਲ ਤੁਸੀਂ ਵੀ ਕੜਾਹੀ 'ਚ ਇਹ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਜੀ। ਬਿਲਕੁਲ ਖਿਲੀ ਖਿਲੀ ਸਬਜ਼ੀ ਇਹ ਬਣ ਕੇ ਤਿਆਰ ਹੋਈ ਹੈ। ਸਰਦੀਆਂ ਦੇ ਵਿੱਚ ਇਹ ਸਬਜ਼ੀਆਂ ਖਾਣ ਨੂੰ ਮਿਲਦੀਆਂ, ਗਰਮੀ ਵਾਲੀਆਂ ਜਿਹੜੀਆਂ ਗਾਜਰਾਂ ਆਉਂਦੀਆਂ ਉਹ ਬਿਲਕੁਲ ਟੇਸਟੀ ਨਹੀਂ ਬਣਦੀਆਂ ਹੈਗੀਆਂ, ਕਿਉਂਕਿ ਉਹਨਾਂ ਦੇ ਵਿੱਚ ਕੋਈ ਟੇਸਟ ਹੀ ਨਹੀਂ ਹੁੰਦਾ। ਦੇਖੋ ਤੁਸੀਂ ਲਾ ਨੇੜੇ ਤੋਂ ਦੇਖੋ, ਬਿਲਕੁਲ ਚੰਗੀ ਸਬਜ਼ੀ ਬਣ ਕੇ ਤਿਆਰ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।